ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਆਪਣੇ ਘਰ ਦੀ ਵੀਡੀਓ ਆਪਣਾ ਸਕਰੀਨ ਤੇ ਚੱਲੀ ਜਾਂਦਾ। ਅੱਜ ਆਪਾਂ ਘਰੇ ਦੋ ਕੱਟੀਆਂ ਪਾਲਕ ਲੈ ਕੇ ਆਏ ਆ ਤੇ ਹੈ ਚੰਗੇ ਰਿਕਾਰਡ ਵਾਲੀਆਂ। ਗੱਲਬਾਤ ਕਰਾਵਾਂਗੇ ਅੱਗੇ ਤਰ੍ਹਾਂ ਬੱਚੇ ਨਾਲ ਤੇ ਕਿੰਨੀ ਉਮਰ ਹੈ ਇਹਨਾਂ ਦੀ, ਕੀ ਡਿਟੇਲ ਆ, ਥਣ ਕਿੰਨੇ ਆ ਕਿੰਨੇ ਨਾ, ਸਾਰਾ ਕੁਝ ਪੁੱਛ ਕੇ ਦੱਸਾਂਗੇ। ਤੇ ਹੈ ਨਗੀਨਾ ਪੀਸ ਹੀ ਦੋਨੇ ਦੋਨੇ ਹੀ ਕੱਟੀਆਂ ਚੰਗੀਆਂ ਚੰਗੀਆਂ, ਚੰਗੇ ਰਿਕਾਰਡ ਵਾਲੀਆਂ। ਗੱਲਬਾਤ ਅੱਗੇ ਦੀ ਤਰ੍ਹਾਂ ਬੱਚੇ ਨਾਲ ਕਰਾਵਾਂਗੇ। ਆਜੋ ਪੁੱਤ। ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਹੋਰ ਠੀਕ ਠਾਕ ਹੋ?
ਹਾਂਜੀ।
ਪਹਿਲਾਂ ਤਾਂ ਨੰਬਰ ਬੋਲੋ ਆਪਣਾ।
ਨੰਬਰ 9871823917।
ਪਿੰਡ ਜੀ?
ਪਿੰਡ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਨੂੰ ਰਾਮਪੁਰਾ ਫੂਲ ਪੈਂਦੀ ਹੈ, ਨੇੜੇ ਤੇੜੇ ਦੇ ਪਿੰਡ ਭਾਈ ਰੂਪਾ, ਜੰਗੀਆਣਾ ਤੇ ਸਲਾਬਤਪੁਰਾ।
ਤੇ ਪੁੱਤ ਅੱਜ ਆਪਾਂ ਫਿਰ ਦੋ ਕੱਟੀਆਂ ਦਿਖਾਉਣਾ।
ਹਾਂਜੀ, ਦੋ ਕੱਟੀਆਂ ਲੈ ਕੇ ਆਏ ਆ।
ਦੋ ਕੱਟੀਆਂ ਤੇ ਦਿਖਾਓ ਇਹਨਾਂ ਦੀ ਝੋਲੀ ਝਾਲੀ। ਉਮਰ ਕਿੰਨੀ ਕਿੰਨੀ ਆ ਗਈ ਪੁੱਤ ਇਹਨਾਂ ਦੀ?
ਇਹ ਵੀ ਆਹ ਵਾਲੀ ਜਿਹੜੀ ਕੱਟੀ ਆ, ਇਹ 1.5 ਸਾਲ ਦੀ ਆ, ਆਹ 1.5 ਸਾਲ ਤੋਂ ਉੱਤੇ ਆ, 2 ਮਹੀਨੇ ਉੱਤੇ ਹੋਊ।
2 ਕੁ ਮਹੀਨੇ ਉੱਤੇ।
ਹਾਂ,
ਦਿਖਾਇਓ ਉਹਦੇ ਥੱਲੇ ਝੋਲੀ ਝਾਲੀ ਦਿਖਾਇਓ। ਆਹ ਦੇਖੋ ਜੀ, ਜੇ ਆਪਾਂ ਗੱਲ ਕਰ ਲਈਏ ਨਾ, ਸਾਈਜ਼ ਵਧੀਆ ਪੂਰੇ, ਝੋਲੀ ਕਰੋ ਚੈੱਕ ਤੇ ਸੀਲ ਸਾਊ ਬੜੀ ਆ, ਹਨਾ ਪੁੱਤ?
ਹਾਂਜੀ।
ਆਹ ਦੇਖੋ ਜੀ, ਝੋਲ ਝਾਲ ਕਰੋ ਜੇ, ਖੋਲੋ ਇਹਨੂੰ, ਤੋਰਾ ਤਾਰਾ ਕਰਾਵਾਂ ਚੈੱਕ। ਤੇ ਜੇ ਆਪਾਂ ਗੱਲ ਕਰ ਲਈਏ ਨਾ, ਚੰਗੇ ਰਿਕਾਰਡ ਵਾਲੀ ਆ, ਜੇ ਆਪਾਂ ਚੰਗੀ ਸੀ ਤਾਂ ਹੀ ਲਈ ਆ। ਆਜੋ ਤੋਰੋ ਪੁੱਤ, ਲੈ ਚਲੋ, ਬਸ ਇੱਥੇ ਖੜਾ ਦਿਓ ਗੇੜਾ। ਸਿੰਗ ਸੁੰਗ ਕਰੋ ਚੈੱਕ, ਇੱਕ ਨੰਬਰ ਸਿੰਗ ਲੱਗਿਆ ਵਾ ਕੱਟੀ ਦੇ। ਲੈ ਚਲੋ, ਫੇਸ ਕੁਆਲਿਟੀ ਪੂਰੀ ਵਧੀਆ ਤੇ ਸਾਮੀ ਭਲੀ ਵੀ ਚੰਗੀ ਆ। ਝੋਲੀ ਦੇਖੋ ਜਿਵੇਂ ਗੱਭਣ ਹੁੰਦੀ ਆ, ਦੇਖੋ ਜੀ। ਲੈ ਚਲੋ ਬਾਹਰ ਲਿਆਓ ਜੀ, ਐ ਮੋੜ ਲਿਓ, ਕਰੋ ਚੈੱਕ ਕੁਆਲਿਟੀ। ਆਹ ਦੇਖੋ ਜੀ, ਸ਼ਾਈਨਿੰਗ ਵਗੈਰਾ ਫੁੱਲ। ਲੈ ਚਲੋ ਅੰਦਰ। ਸੂਰਜ ਪੈਂਦਾ ਉਧਰੋਂ। ਦੇਖੋ ਜੀ, ਝੋਲੀ ਦੇਖੋ ਕਿਸ ਤਰ੍ਹਾਂ ਦੀ, ਚਾਰੇ ਥਣਾਂ ਦੀ ਗਾਰੰਟੀ, ਹੋਰ ਸਾਰੀ ਅੰਗਾ ਪੈਰਾਂ ਦੀ ਗਾਰੰਟੀ, ਠੀਕ ਹੈ ਜੀ। ਤੇ ਸਾਈਜ਼ ਪੂਰੇ ਵਧੀਆ। ਤਾਂ ਕੱਟੀ 3 ਮਹੀਨੇ ਸਾਂਭ ਕੇ ਜਮਾਂ ਟੀਕਾ ਲੈਣ ਵਾਲੀ ਆ, 15 ਕਿਲੋ ਤੋਂ ਸਟਾਰਟ ਹੋਣ ਵਾਲੀ ਕੱਟੀ ਹੈ ਜੀ ਇਹ। ਬਾਹਲੀਆਂ ਗੱਲਾਂ ਤਾਂ ਆਪਾਂ ਕਰਦੇ ਨਹੀਂ। ਤੇ ਹੁਣ ਆਪਾਂ 2 ਨੰਬਰ ਦੀ ਗੱਲ ਕਰ ਲਈਏ ਪਤਾ।
ਹਾਂਜੀ।
ਇਹ ਕੱਟੀ ਦੀ ਕੀ ਡਿਟੇਲ ਆ, ਕਿੰਨੇ ਚਿਰ ਦੀ ਉਮਰ ਹੈ ਇਹਦੀ ਜੀ?
ਇਹ ਕੱਟੀ ਵੀ ਖੀਰੀ ਆ।
ਖੀਰ ਹੈ, ਦੋਨੇ ਖੀਰੀਆਂ?
ਹਾਂ, ਇਹ 1.5 ਸਾਲ ਦੀ ਆ।
ਓਕੇ, ਦਿਖਾਇਓ ਇਹਦੀ ਝੋਲੀ ਝਾਲੀ ਥੱਲਿਓ। ਆਹ ਦੇਖੋ ਜੀ, ਕਰੋ ਝੋਲੀ ਝਾਲੀ ਚੈੱਕ, ਝੋਲੀ ਝਾਲੀ ਇੱਕ ਨੰਬਰ ਤੇ ਸੀਲ ਬਣ ਗਿਆ ਹਨਾ ਪੁੱਤ?
ਇਹ ਵੀ ਪੂਰੀ ਸੀਲ ਆ ਦੋਨੇ ਵੀਰੇ, ਬਹੁਤ ਵਧੀਆ।
ਖੋਲੋ ਇਹਨੂੰ ਵੀ, ਤੋਰਾ ਤਾਰਾ ਕਰਾ ਦਈਏ ਚੈੱਕ ਥੋੜਾ, ਲੱਤਾਂ ਲੁੱਤਾਂ ਅਗਲੇ ਨੂੰ ਗਾਰੰਟੀ ਹੋ ਜਾਂਦੀ ਆ। ਆਨਲਾਈਨ ਮੰਗਾਉਣੀਆਂ ਤਾਂ ਵੀ ਠੀਕ ਆ ਜੀ, ਜੇ ਮਰਜ਼ੀ ਮੰਗਾ ਲਿਓ। ਕੱਦ ਇਹਦਾ ਉਹਦੇ ਨੂੰ 19 21 ਘੱਟ ਹੈ ਜਿਹੜੀ ਹੁਣ ਤੁਹਾਨੂੰ ਦਿਖਾ ਰਿਹਾ। ਪਤਾ ਇੱਥੇ ਤੋਂ।
ਫਿਰ ਉਹ ਵੀ ਮਾੜੀ ਵੱਡੀ ਆ।
ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ, ਭੱਜੂਗੀ ਪੁੱਤ, ਮੋੜ ਲਿਓ। ਆਈਆਂ ਨਾ ਆਪਣੇ ਕੋਲੇ ਅੱਜ ਹੀ ਆਈਆਂ ਜੀ।
ਆਹ ਦੇਖੋ, ਲੈ ਚਲੋ ਉੱਥੇ। ਤੇ ਸਿੰਗ ਸੁੱਲਾ ਇਹ ਵੀ ਚੱਕਦੀ ਆਉਂਦੀ ਆ। ਤੇ ਦੋਨਾਂ ਦੀ ਕੁਆਲਿਟੀ ਤੁਹਾਨੂੰ ਚੈੱਕ ਕਰਾਵਾਂ। ਝੋਲੀਆਂ ਕਨੋਂ, ਥਣਾਂ ਥੁਣਾ ਕਨੋਂ ਬੇਫਿਕਰ ਰਹੋ, ਚਾਰ ਹੀ ਥਣ ਹੋਣਗੇ ਦੋਨਾਂ ਦੇ, ਠੀਕ ਆ ਜੀ। ਤੇ ਫੇਸ ਕੁਆਲਿਟੀ ਕਰੋ ਚੈੱਕ, ਇੱਕ ਨੰਬਰ। ਆਹ ਦੇਖੋ ਜੀ, ਤੇ ਚੌੜੀਆਂ ਚੂੜੀਆਂ ਪੂਰੀਆਂ। ਉਹ 1.5 ਸਾਲ ਦੀ, ਇਹ 1.5 ਸਾਲ ਤੋਂ 2 ਕੁ ਮਹੀਨੇ ਉੱਤੇ ਆ।
ਹਾਂ ਬਈ।
ਤੇ ਸਿੰਗ ਸੁੰਗ ਤੁਹਾਨੂੰ ਕਰਾਵਾਂ ਚੈੱਕ। ਆਹ ਦੇਖੋ ਜੀ, ਕਰਿਓ ਪੁੱਤਰ ਨਾ, ਆਹ ਦੇਖੋ ਸਿੰਗ ਦੇਖੋ ਕਿਹੋ ਜਿਹੇ ਲੱਗੇ ਵੇ ਆ।
ਚੱਲ।
ਜਮਾਂ ਰਿੰਗ ਸਿੰਗ, ਰੁਪਈਆ ਵੀ ਨਹੀਂ ਲੰਘਦਾ ਇਹਨਾਂ ਵੇ ਦੀ, ਸਿੰਗਾਂ ਵੇ ਦੀ। ਤੇ ਸਿੰਗ ਉਹ ਵੀ ਚੱਕਣ ਲੱਗੀ ਵੀ ਆ ਜੀ, ਚਾਰ ਚਾਰ ਥਣ। ਤੇ ਰੇਟ ਇਹਨਾਂ ਦਾ ਹੋਊਗਾ ਫੋਨ ਦੇ ਉੱਤੇ ਜੀ, ਹੋਊਗਾ ਜਮਾਂ ਜਾਇਜ਼। ਕਰ ਲਿਓ ਫੋਨ, ਦੇ ਕੇ ਮੋੜਾਂਗੇ ਜੇ ਆ ਗਏ ਤੁਸੀਂ, ਤੇ ਨਹੀਂ ਆਨਲਾਈਨ ਮੰਗਾਉਣੀਆਂ ਤਾਂ ਵੀ ਠੀਕ ਆ। ਜਮਾਂ ਜਾਇਜ਼ ਰੇਟ ਹੋਊ ਕੱਟੀਆਂ ਦੇ ਹਿਸਾਬ ਨਾਲ, ਤੇ ਕੱਟੀਆਂ ਪੂਰੀਆਂ ਚੰਗਾ। ਦੇਖੋ ਤੁਸੀਂ ਝੋਲ ਦੇਖੋ ਜੀ, ਕਰੋ ਚੈੱਕ ਝੋਲ ਕੱਟੀਆਂ ਦੇ ਕਿੱਥੋਂ ਸ਼ੁਰੂ ਹੁੰਦਾ। ਇਹ ਜੀ ਕੱਟੀ ਬਣਦੀ ਹੈ ਚੰਗੀ, ਤੇ ਦੁੱਧ ਇਹਨੇ ਦੇਣੇ ਦੇਣਾ ਚੰਗਾ। ਤੇ ਸੀਲ ਸਾਊ ਜਿਹੜੀ ਹੁਣ ਸੀਲ ਸਾਊ ਉਹਨੇ ਗਾਂਹ ਜਾ ਕੇ ਹਿੱਲਣਾ ਕੀ। ਆਹ ਦੇਖੋ ਜੀ ਇਹਨੂੰ ਵੀ, ਆਹ ਦੇਖੋ ਰੰਗ ਕਿਵੇਂ ਬਣਦਾ ਥੱਲੇ। ਓਕੇ ਜੀ, ਤੇ ਮੁੱਲ ਇਹਨਾਂ ਦਾ ਫੋਨ ਤੇ ਹੋਊਗਾ ਜਮਾਂ ਜਾਇਜ਼। ਨੰਬਰ ਫੇਰ ਬੋਲ ਦਿਓ ਪੁੱਤ।
ਨੰਬਰ 9878123917।
ਪਿੰਡ ਜੀ?
ਪਿੰਡ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਨੂੰ ਰਾਮਪੁਰਾ ਫੂਲ ਪੈਂਦੀ ਆ, ਨੇੜੇ ਤੇੜੇ ਦੇ ਪਿੰਡ ਭਾਈ ਰੂਪਾ ਜੰਗੀਆਣਾ ਤੇ ਸਲਾਬਤਪੁਰਾ।
ਓਕੇ ਜੀ, ਹੁਣ ਆਪਾਂ ਫਿਰ ਕੱਟੀਆਂ ਪਾਇਆ ਕਰਾਂਗੇ ਲਿਆ ਕੇ।
ਹਾਂ ਵੀ, ਹੁਣ ਆਪਾਂ ਪਹਿਲਾਂ ਵਾਂਗੂ ਹੀ ਕੱਟੀਆਂ ਉੱਤੀਆਂ ਵੀਡੀਓ ਪਾਇਆ ਕਰਾਂਗੇ ਰੂਟੀਨ।
ਓਕੇ ਜੀ, ਤੇ ਬਾਕੀ ਦਾ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।